ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਭਾਈ ਅਮ੍ਰਿਤਪਾਲ ਸਿੰਘ ਦੀ ਕਰਾਂਗੇ। ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਵੱਡੀ ਖਬਰ ਆ। ਗੱਲ ਕਰਦੇ ਆ, ਪਹਿਲਾਂ ਆਪਾਂ ਗੱਲ ਕਰ ਲਈਏ ਅਮ੍ਰਿਤਪਾਲ ਦੇ ਵਕੀਲ ਇਮਾਨ ਸਿੰਘ ਖਾਰਾ ਤੇ ਹਰਪਾਲ ਸਿੰਘ ਖਾਰਾ ਨੇ ਜਿਹੜਾ ਵੱਡਾ ਜਿਹੜਾ ਇੱਕ ਦਾਅਵਾ ਕੀਤਾਗਾ, ਇੱਕ ਜਿਹੜਾ ਸਰਕਾਰ ਤੇ ਜਿਹੜਾ ਆਪਾਂ ਇਹ ਕਹਿ ਲਈਏ ਕਿ ਨਿਸ਼ਾਨਾ ਬੰਨ੍ਹਿਆ ਗਾ। ਉਹਨਾਂ ਨੇ ਕਿਹਾਗਾ ਕਿ ਜਿਸ ਦਿਨ ਤੋਂ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਇੱਕ ਖੇਤਰੀ ਪਾਰਟੀ ਜਿਹੜਾ ਬਣਾਉਣ ਦਾ ਐਲਾਨ ਕੀਤਾ, ਉਸ ਤੋਂ ਬਾਅਦ ਸਰਕਾਰ ਵੱਲੋਂ ਦੋ ਬੰਦੇ ਮਾਰ ਦਿੱਤੇ। ਉਸ ਤੋਂ ਬਾਅਦ ਹੀ ਜਿਹੜੀ ਇਹ ਕਹਿ ਦਿੱਤਾ ਕਿ ਜਿਹੜਾ ਅਮ੍ਰਿਤਪਾਲ ਸਿੰਘ ਨੇ ਜਿਹੜੀ ਵੀਹ ਬੰਦਿਆਂ ਦੀ ਲਿਸਟ ਜਾਰੀ ਕਰ ਦਿੱਤੀ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਤੇ ਭਾਈ ਅਮ੍ਰਿਤਪਾਲ ਸਿੰਘ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਜਿਹੜੇ ਨੇ ਖਡੂਰ ਸਾਹਿਬ ਤੋਂ ਜਿਹੜੇ ਜਿੱਤੇ ਨੇ। ਹੁਣ ਸਰਕਾਰ ਨੂੰ ਜਿਹੜੀ ਹੱਥਾਂ ਪੈਰਾਂ ਦੀ ਇੱਥੇ ਪਈ ਹੋਈ ਆ ਤੇ ਉੱਥੇ ਨਾਲ ਸਰਕਾਰ ਨੇ ਆਪਣੇ ਵਿਰੋਧੀ ਰਲਾ ਲਏ, ਸਿੱਖ ਪੰਥ ਦੇ ਵਿੱਚੋਂ ਬੰਦੇ ਖਰੀਦ ਕੇ ਸਰਕਾਰ ਨੇ ਫਿੱਟ ਕਰ ਦਿੱਤੇ। ਸਰਕਾਰ ਦੀ ਮਨਸਾ ਇਹ ਸੀ ਕਿ ਜਿਹੜੀ ਨਵੀਂ ਪਾਰਟੀ ਬਣਾ ਰਿਹਾ ਭਾਈ ਅਮ੍ਰਿਤਪਾਲ ਸਿੰਘ ਤੇ ਜਥੇਬੰਦੀਆਂ, ਇਹ ਦੋ ਹਜ਼ਾਰ ਸਤਾਈ ਤੇ ਉਨੱਤੀ ਦੇ ਵਿੱਚ ਕਦੇ ਜਾ ਕੇ ਵੱਡਾ ਫੇਰਬਦਲ ਨਾ ਕਰ ਦੇਣ। ਜਿਸ ਤਰ੍ਹਾਂ ਪਹਿਲਾਂ ਭਗਵੰਤ ਮਾਨ ਦੇ ਜਿਹੜੇ ਬੰਦੇ ਨੇ ਜਿਹੜੇ ਜਿੱਤੇ ਨੇ ਨੱਬੇ ਬਾਨਵੇਂ ਐਮ ਐਲ ਏ, ਉਸ ਤਰ੍ਹਾਂ ਕਦੇ ਪੰਜਾਬ ਕੋਈ ਪਤਾ ਨਹੀਂ ਪੰਜਾਬ ਦਾ ਕਦੋਂ ਅਰਸ਼ ਤੇ ਫਰਸ਼ ਤੋਂ ਲਾਹ ਦੇ ਬੰਦੇ ਨੂੰ। ਹੁਣ ਸਰਕਾਰ ਨੇ ਕੀ ਕੀਤਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਪਹਿਲਾਂ ਕਿਰਦਾਰ ਕੁਸ਼ੀ ਕਰੀਏ, ਉਹਨਾਂ ਨੂੰ ਬਦਨਾਮ ਕਰੀਏ। ਬੜੀਆਂ ਚਾਲਾਂ ਚੱਲੀਆਂ ਪਹਿਲਾਂ, ਫਿਰ ਆਖਰ ਜਿਹੜੀ ਇੱਕ ਨਵੀਂ ਚਾਲ ਜਿਹੜੀ ਚੱਲੀ ਗਈ ਆ ਉਹ ਇਹ ਚੱਲੀ ਗਈ ਆ, ਪਹਿਲਾਂ ਕਹਿ ਦਿੱਤਾ ਕਿ ਵੀਹ ਬੰਦਿਆਂ ਦੀ ਲਿਸਟ ਜਾਰੀ ਕੀਤੀ ਆ ਭਾਈ ਅਮ੍ਰਿਤਪਾਲ ਸਿੰਘ ਨੇ। ਉਸ ਤੋਂ ਬਾਅਦ ਹੀ ਗੁਰਪ੍ਰੀਤ ਸਿੰਘ ਹਰੀਨੌ ਦਾ ਜਿਹੜਾ ਕਾਤਲ ਹੋ ਜਾਂਦਾਗਾ ਤੇ ਜਿਹੜੇ ਕਿ ਉੱਘੇ ਬੰਦੇ ਨੇ ਜਿਹੜੇ ਪੰਜਾਬ ਦੇ ਵਿੱਚ, ਤੇ ਉਹਨਾਂ ਦੇ ਨਾਮ ਲਏ ਜਾਂਦੇ ਨੇ ਕਿ ਫਲਾਨਾ ਬੰਦਾ ਵੀ ਭਾਈ ਇਸ ਲਿਸਟ ਦੇ ਵਿੱਚ ਸ਼ਾਮਲ ਆ, ਧਮਕਾ ਬੰਦਾ ਵੀ ਇਸ ਲਿਸਟ ਦੇ ਵਿੱਚ ਸ਼ਾਮਲ ਆ, ਤੇ ਕਈਆਂ ਤੇ ਤਾਂ ਹਮਲੇ ਵੀ ਹੋ ਚੁੱਕੇ ਨੇ। ਹੁਣ ਆ ਪਿਛਲੇ ਦਿਨੀ ਬਾਬਾ ਬਖਸ਼ੀਸ਼ ਸਿੰਘ ਤੇ ਹਮਲਾ ਹੋਇਆ। ਬਾਬਾ ਬਖਸ਼ੀਸ਼ ਸਿੰਘ ਆਪ ਆਖੀ ਜਾਂਦਾ, ਕਹਿੰਦਾ ਇਹ ਵੀ ਮੈਨੂੰ ਕਹਿੰਦਾ ਗੁਰਪ੍ਰੀਤ ਸਿੰਘ ਹਰੀਨੌ ਵਾਲਾ ਮਾਮਲਾ ਲੱਗਦਾਗਾ।
ਸਰਕਾਰਾਂ ਦੇ ਪਿੱਛੇ ਲੱਗ ਕੇ ਜੇਕਰ ਆਪਾਂ ਇਹ ਕੰਮ ਕਹਿਣਾ ਸ਼ੁਰੂ ਕਰ ਦਈਏ, ਹੁਣ ਤੁਸੀਂ ਦੱਸੋ ਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੋਵੇ ਹਜ਼ਾਰਾਂ ਕਿਲੋਮੀਟਰ ਦੂਰ ਦੇ ਵਿੱਚ, ਜੇ ਬੰਦੇ ਨੇ ਇਹ ਪਹਿਲਾਂ ਕਿਹਾ ਹੋਵੇ ਕਿ ਸਾਨੂੰ ਜੇ ਕੋਈ ਗਾਲ ਦੇ ਦੇ ਸਿੱਖ, ਅਸੀਂ ਫੇਰ ਵੀ ਨਹੀਂ ਬੋਲਦੇ, ਅਸੀਂ ਫੇਰ ਵੀ ਉਹਦਾ ਵਿਰੋਧ ਨਹੀਂ ਕਰਦੇ। ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਜਿਹੜੀਆਂ ਸਪੀਚਾਂ ਨੇ ਸਾਰੀਆਂ ਨੈੱਟ ਤੇ ਪਈਆਂ, ਚੈੱਕ ਕਰ ਲਓ, ਸੁਣ ਲਓ। ਤੇ ਸਾਰਾ ਲੁੰਗ ਲਾਣਾਗਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਤੇ ਲੱਗਿਆ ਹੋਇਆਗਾ, ਤੁਲਿਆ ਹੋਇਆਗਾ। ਜਿਸ ਦਿਨ ਦੀ ਪਾਰਟੀ ਬਣਾਉਣੀ ਕੀਤੀ, ਉਸ ਤਰ੍ਹਾਂ ਸਰਕਾਰ ਏਜੰਸੀਆਂ ਵੱਲੋਂ ਲਿਸਟ ਬਣਾ ਦਿੱਤੀ ਕਿ ਵੀਹ ਬੰਦਿਆਂ ਦੀ ਲਿਸਟ ਆ, ਫਿਰ ਕਾਤਲ ਵੀ ਕਰ ਕਰਕੇ ਵਿਖਾ ਦਿੱਤਾ। ਤੇ ਫਿਰ ਲੋਕਾਂ ਨੂੰ ਇਹ ਦਰਸਾਇਆ ਜਾ ਰਿਹਾ ਗਾ ਕਿ ਭਾਈ ਹੁਣ ਤਾਂ ਮੰਨ, ਹੁਣ ਤਾਂ ਅੰਮ੍ਰਿਤਪਾਲ ਸਿੰਘ ਸਭ ਕੁਝ ਕਰਾ ਕਰਾਈ ਜਾ ਰਿਹਾ ਹੈਗਾ। ਜਾਣੀ ਕਿ ਪੰਜਾਬ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਤਮ ਕਰਨ ਲਈ ਤੇ ਕੁਝ ਚਾਲਾਂ ਜਿਹੜੀਆਂ ਨੇ ਏਜੰਸੀਆਂ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਤੇ ਸਟੇਟ ਵੱਲੋਂ ਚੱਲੀਆਂ ਜਾ ਰਹੀਆਂ ਨੇ। ਪਰ ਸਾਡੇ ਬੰਦੇ ਜਿਹੜੇ ਕੁਝ ਸੁਹਿਰਦ ਨੇ, ਉਹ ਤਾਂ ਸਮਝਦੇ ਨੇ ਇਹਨਾਂ ਗੱਲਾਂ ਨੂੰ, ਜਿਹੜੇ ਇਸ ਪੜਾਅ ਦੇ ਵਿੱਚੋਂ ਲੰਘੇ ਨੇ ਜਾਂ ਬੁੱਧੀਜੀਵੀ ਨੇ। ਆਹ ਕੁਝ ਕੋੜ ਕਰਲੇ ਵਰਗੇ ਮੂੰਹ ਵਾਲੇ, ਜਿਨ੍ਹਾਂ ਨੂੰ ਐ ਨਹੀਂ ਪਤਾ ਕਿ ਚੰਦ ਕਿਹੜੇ ਪਾਸਿਓਂ, ਸੂਰਜ ਕਿਹੜੇ ਪਾਸਿਓਂ ਚੜ੍ਹਦਾ, ਕਿੱਧਰੋਂ ਛਿਪਦਾ ਗਾ, ਉਹ ਸਾਰਾ ਦਿਨ ਰੌਲਾ ਪਾ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਲਈ, ਕਿਉਂਕਿ ਸਰਕਾਰਾਂ ਨੇ ਬੁਰਕੀਆਂ ਪਾਈਆਂ ਹੋਈਆਂ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਦੋ ਕੁ ਸਰਕਾਰ ਨੇ ਉੱਧਰ ਬਿਠਾਇਆ, ਦੋ ਕੁ ਉੱਧਰ ਬਿਠਾਇਆ, ਦੋ ਕੁ ਉੱਧਰ ਬਿਠਾਇਆ, ਕਿ ਤੁਹਾਡੀ ਡਿਊਟੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਣਾ, ਤੇ ਤੁਸੀਂ ਬੋਲੋ, ਤੇ ਇਹ ਬੋਲੀ ਵੀ ਜਾ ਰਹੇ ਨੇ। ਜਿਸ ਤਰ੍ਹਾਂ ਕਹਿੰਦੇ ਹੁੰਦੇ ਆ ਕਿ ਮਦਾਰੀ ਦੇ ਹੱਥ ਇੱਕ ਬਾਂਦਰ ਹੁੰਦਾ, ਡੁਗ ਡੁਗੀ ਵਜਾਉਂਦਾ ਗਾ। ਜਦੋਂ ਡੁਗ ਡੁਗੀ ਵਜਾਉਂਦਾ ਤੇ ਬਾਂਦਰ ਨੱਚਦਾ ਗਾ, ਤੇ ਫਿਰ ਜਿਹੜੇ ਆਲੇ ਦੁਆਲੇ ਖੜੇ ਹੁੰਦੇ ਆ ਬੱਚੇ, ਸਿਆਣੇ, ਬਜ਼ੁਰਗ, ਤੇ ਉਹ ਫਿਰ ਹਾਸਾ ਹੱਸਦੇ ਨੇ। ਤੇ ਇਹਨਾਂ ਲੋਕਾਂ ਦੇ ਹੱਥ ਜਿਹੜੀ ਸਿੱਖ ਆਪਾਂ ਕਹਿ ਰਹੇ ਆ, ਉਹਨਾਂ ਦੇ ਹੱਥ ਸਰਕਾਰ ਨੇ ਫੜਾ ਦਿੱਤੀ ਆ ਡੁਗਡੁਗੀ। ਹੁਣ ਸਰਕਾਰ ਜਦੋਂ ਡੁਗਡੁਗੀ ਵਜਾਉਂਦੀ ਆ, ਇਹ ਬਾਂਦਰ ਲਾਣਾ ਸਾਰਾ ਜਿਹੜਾ ਗਾ ਸਿੱਖਾਂ ਦੇ ਵਿੱਚੋਂ, ਇਹ ਉਵੇਂ ਨੱਚਦਾ, ਉਵੇਂ ਬੋਲੀ ਬੋਲਦਾ, ਤੇ ਸਰਕਾਰ ਬੈਠੀ ਹੱਸ ਰਹੀ ਆ ਵੀ ਆਹ ਚੰਗਾ ਕੰਮ ਸਾਡੇ ਲੋਟ ਆ ਗਿਆ ਕਿ ਇਹਨਾਂ ਨੂੰ ਜਿਹੜਾ ਵਿਉਂਤ ਜਿਹੜੀ ਉਹਨਾਂ ਨੇ ਵਧੀਆ ਕਰ ਲਈ। ਜਿਸ ਤਰ੍ਹਾਂ ਪੰਜਾਬੀ ਦੀ ਕਹਾਵਤ ਆ ਕਿ ਨਾਲੇ ਸੱਪ ਮਰ ਜੇ, ਨਾਲੇ ਸੋਟਾ ਬਚ ਜਾਵੇ।
ਇਹੀ ਗੱਲ ਉੱਨੀ ਸੌ ਚੁਰਾਸੀ ਦੇ ਵਿੱਚ ਸਾਕਾ ਨੀਲਾ ਤਾਰਾ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈਗਾ ਜਨਰਲ ਕੇ ਐਸ ਬਰਾੜ ਨੇ। ਕਹਿੰਦਾ ਸਾਡੀ ਬਾਹ ਨਹੀਂ ਚੱਲਦੀ ਸੀ, ਸਾਨੂੰ ਕਹਿੰਦਾ ਫੌਜ ਵਾਪਸ ਮੋੜਨ ਦੀ ਕਹਿੰਦਾ ਸਾਡੀ ਤਿਆਰੀ ਹੋ ਚੁੱਕੀ ਸੀ ਕਿ ਸਾਨੂੰ ਲੱਗਦਾ ਨਹੀਂ ਸੀ ਕਿ ਸੰਤ ਭਿੰਡਰਾਂ ਵਾਲੇ ਤੇ ਜਨਰਲ ਸੁਬੇਗ ਸਿੰਘ ਤੇ ਹੋਰ ਉਹਨਾਂ ਦੇ ਸਾਥੀ ਸਿੰਘ ਕਿ ਸਾਨੂੰ ਨੇੜੇ ਲੱਗਣ ਦੇ ਦੇਣਗੇ। ਕਹਿੰਦਾ ਸਾਨੂੰ ਇਹ ਡਰ ਸੀ ਕਿ ਦੂਜੇ ਪਾਸੇ ਬਗਾਵਤ ਨਾ ਹੋ ਜਾਵੇ, ਪੰਜਾਬ ਦੇ ਵਿੱਚੋਂ ਜੇ ਬਗਾਵਤ ਹੋ ਗਈ ਤਾਂ ਸਾਡਾ ਜਿਹੜਾ ਜੰਗ ਇਹ ਜਿੱਤਣ ਦਾ ਜਿਹੜਾ ਮਕਸਦ ਅਸੀਂ ਬਣਾ ਕੇ ਆਏ ਆ ਇਹ ਪੂਰਾ ਨਹੀਂ ਚੜ੍ਹਨਾ। ਫਿਰ ਕਹਿੰਦਾ ਸਾਡੇ ਇੱਕ ਦਿਮਾਗ ਦੇ ਵਿੱਚ ਸੋਝੀ ਆਈ, ਕਹਿੰਦਾ ਅਸੀਂ ਸੋਚਿਆ ਸੱਤ ਹਜ਼ਾਰ ਬੰਦਾ ਤਿਆਰ ਕੀਤਾ, ਨਿਹੰਗ ਬਾਣੇ ਦੇ ਵਿੱਚ ਪਾ ਕੇ ਗੋਲ ਦਮਾਲੇ ਬੰਨ੍ਹ ਕੇ ਚਿੱਟੇ ਚੋਲੇ ਪਵਾ ਕੇ ਪਿੰਡਾਂ ਦੇ ਵਿੱਚ ਤੋਰ ਦਿੱਤੇ, ਸ਼ਹਿਰਾਂ ਦੇ ਵਿੱਚ ਤੋਰ ਦਿੱਤੇ। ਜਿਹੜੇ ਗਰਮ ਖਿਆਲੀ ਬੰਦੇ ਸੀ, ਜਿਹੜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਸੀ, ਜਾਂ ਆਪਾਂ ਕਹਿ ਦਈਏ ਕਿ ਉਹਨਾਂ ਦੀ ਸੋਚ ਮੁਤਾਬਕ ਚੱਲਦੇ ਸੀ। ਪਿੰਡਾਂ ਦੇ ਵਿੱਚ ਜਾ ਕੇ ਸਪੀਕਰਾਂ ਦੇ ਵਿੱਚ ਅਨਾਉਂਸਮੈਂਟ ਕਰਵਾ ਦਿੱਤੀ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਤੁਹਾਨੂੰ ਉੱਥੇ ਦਰਬਾਰ ਸਾਹਿਬ ਸੱਦਿਆ, ਫੌਜ ਨੇ ਘੇਰਾ ਪਾ ਲਿਆ, ਤੁਸੀਂ ਆਓ। ਤਾਂ ਕੇ ਐਸ ਬਰਾੜ ਉਸ ਕਿਤਾਬ ਦੇ ਵਿੱਚ ਲਿਖਦਾ, ਕਹਿੰਦਾ ਸਾਡੀ ਸਕੀਮ ਇਹ ਕਾਮਯਾਬ ਹੋ ਗਈ ਤਾਂ ਲੋਕ ਆਪ ਮੁਹਾਰੇ ਉੱਠ ਕੇ ਜਦੋਂ ਦਰਬਾਰ ਸਾਹਿਬ ਆਉਣ ਲੱਗੇ, ਅਸੀਂ ਰਸਤੇ 'ਚ ਫੜੇ, ਉਹਨਾਂ ਨੂੰ ਕੁੱਟਿਆ, ਭੁੱਖੇ ਤਿਹਾਣੇ ਰੱਖਿਆ। ਜਦੋਂ ਸਾਰਾ ਕਹਿੰਦਾ ਮੁਕੰਮਲ ਸਾਡਾ ਇਹ ਜਿਹੜਾ ਉਹਨਾਂ ਨੇ ਚਲਾਇਆ ਸੀ ਅਭਿਆਨ, ਜਿਹੜਾ ਆਪਾਂ ਕਹਿੰਦੇ ਅਕਾਲ ਸਾਹਿਬ ਢਾਉਣ ਨੂੰ, ਤੇ ਭਾਈ ਅੰਮ੍ਰਿਤ ਮਾਫ ਕਰਨਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀਆਂ ਨੂੰ ਜਦੋਂ ਉਹ ਸ਼ਹੀਦੀ ਪਾ ਗਏ, ਉਸ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਛੱਡਿਆ ਗਿਆ। ਕਹਿੰਦਾ ਜੇਕਰ ਇਹ ਪੰਜਾਬ ਦੇ ਵਿੱਚ ਬਗਾਵਤ ਕਰ ਦਿੰਦੇ ਲੋਕ ਤੇ ਕਹਿੰਦਾ ਸਾਨੂੰ ਪਿੱਛੇ ਹਟਣਾ ਪੈਣਾ ਸੀ, ਅਕਾਲ ਤਖਤ ਤੇ ਹਮਲਾ ਕਹਿੰਦਾ ਅਸੀਂ ਨਹੀਂ ਕਰ ਸਕਦੇ ਸੀ, ਪਰ ਕਹਿੰਦਾ ਸਾਡਾ ਇਹ ਕੰਮ ਸਾਡਾ ਲੋਟ ਆ ਗਿਆ। ਉਹੀ ਟਾਈਮ, ਉਹੀ ਸਾਰਾ ਕੁਛ ਆ, ਉਹੀ ਅੱਜ ਬਿਉਂਤਾਂ ਨੇ ਸਰਕਾਰ ਨੇ ਬਿਲਕੁਲ ਉਵੇਂ ਘੜ ਲਈਆਂ ਨੇ। ਪਰ ਸਾਡੇ ਲੋਕ ਨੇ ਜਿਹੜੇ ਇੱਥੋਂ ਤੱਕ ਗਰਕ ਚੁੱਕੇ ਨੇ ਕਿ ਆਪਣੀ ਅਕਲ ਤੋਂ ਕੰਮ ਨਹੀਂ ਲੈਂਦੇ। ਜੇਕਰ ਅਸੀਂ ਈਰਖਾ ਰੱਖਣੀ ਹੈ, ਕਿਸੇ ਨਾਲ ਈਰਖਾ ਰੱਖਣੀ ਆ, ਮੈਂ ਪਹਿਲਾਂ ਵੀ ਕਿਹਾ ਕਿ ਮਤਭੇਦ ਹੋ ਸਕਦੇ ਆ, ਹਰ ਇੱਕ ਬੰਦੇ ਦੇ ਕਿਸੇ ਦੇ ਨਾਲ ਮਤਭੇਦ ਨਹੀਂ ਰਲਦੇ, ਈਰਖਾ ਰੱਖੀ ਰੱਖੋ ਤੁਸੀਂ, ਪਰ ਯਾਰ ਮਾੜਾ ਮੋਟਾ ਘੱਟੋ ਘੱਟ ਇਹ ਤਾਂ ਸੋਚ ਲਓ, ਇੱਕ ਬੰਦਾ ਦੁਬਈ ਤੋਂ ਚੱਲ ਕੇ ਪੰਜਾਬ ਦੀ ਧਰਤੀ ਤੇ ਆਇਆ ਤੇ ਖਾਲਸਾ ਬਹੀਰ ਸ਼ੁਰੂ ਕਰ ਦਿੱਤੀ ਤੇ ਹਜ਼ਾਰਾਂ ਦੇ ਗਿਣਤੀ ਵਿੱਚ ਨੌਜਵਾਨ ਅੰਮ੍ਰਿਤ ਛਕਣ ਲੱਗ ਗਏ ਤੇ ਨਸ਼ਾ ਛੱਡਣ ਲੱਗ ਪਏ, ਤੇ ਇੱਕ ਥੋੜ੍ਹੀ ਜਿਹੀ ਘਟਨਾ ਨੂੰ, ਇੱਕ ਮਾਮੂਲੀ ਜਿਹੀ ਤਕਰਾਰਬਾਜ਼ੀ ਨੂੰ ਅੰਜਾਮ ਦੇ ਕੇ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਐਡਾ ਵੱਡਾ ਜਿਹੜਾ ਦੋਸ਼ ਮੜ੍ਹ ਕੇ ਉਹਨਾਂ ਤੇ ਐਨ ਐਸ ਏ ਕਾਨੂੰਨ ਲਾਗੂ ਕਰ ਦਿੱਤਾ।
ਹੁਣ ਮੈਂ ਇੱਥੇ ਗੱਲ ਤੁਹਾਨੂੰ ਇੱਕ ਹੋਰ ਕਹੂੰਗਾ, ਬੇਸ਼ੱਕ ਕੁਝ ਕਿਸੇ ਨੂੰ ਕੌੜੀ ਲੱਗੇ, ਪਰ ਇਹ ਵੀ ਇੱਕ ਬੜਾ ਇੱਕ ਦੁੱਖ ਆ ਜਾਂ ਦੁਖਾਂਤ ਕਹਿ ਲਈਏ ਜਾਂ ਕੁਝ ਇਹ ਕਹਿ ਲਈਏ ਕਿ ਵਕੀਲਾਂ ਦਾ ਆਪਸ ਦੇ ਵਿੱਚ ਕੋਈ ਇਹ ਚੀਜ਼ ਇਹ ਰੱਖੀ ਹੁੰਦੀ ਆ। ਵਕੀਲ ਜਿਨ੍ਹਾਂ ਨੂੰ ਇਹ ਲੱਗਦਾ ਕਿ ਵੱਡਾ ਮੀਡੀਆ, ਇਹ ਵੱਡਾ ਅਦਾਰਾ ਹੈਗਾ, ਉਹਨਾਂ ਨੂੰ ਸਹੀ ਤਰੀਕ ਦੱਸਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਇਹ ਤਰੀਕ ਆ ਤੇ ਆਹ ਤਰੀਕ ਆ। ਜੇ ਕੋਈ ਮੇਰੇ ਵਰਗਾ ਜਾਂ ਕੋਈ ਹੋਰ ਪੱਤਰਕਾਰ, ਇਹਨਾਂ ਨੂੰ ਐ ਲੱਗਦਾ ਕਿ ਪਤਾ ਨਹੀਂ ਇਹ ਊਂ ਤੁਰੇ ਫਿਰਦੇ ਆ। ਭਾਈ ਸਾਨੂੰ ਵੀਹ ਵੀਹ ਇੱਕੀ ਇੱਕੀ ਸਾਲ ਹੋ ਗਏ ਪੱਤਰਕਾਰੀ ਕਰਦਿਆਂ ਨੂੰ, ਜੇ ਅਸੀਂ ਪੁੱਛਦੇ ਆ ਸਾਡੇ ਨਾਲ ਪੂਰੀ ਗੱਲ ਨਹੀਂ ਕਰਦੇ, ਤੇ ਜੇ ਹੁੰਦੀ ਆ ਚੌਦਾਂ ਤਰੀਕ ਤੇ ਸਤਾਰਾਂ ਦੱਸ ਦਿੰਦੇ ਆ, ਜੇ ਹੁੰਦੀ ਆ ਦਸ ਤੇ ਪੰਦਰਾਂ ਦੱਸ ਦਿੰਦੇ ਆ, ਤੇ ਝੂਠ ਪੰਜ ਦਿਨਾਂ ਦਾ ਬੋਲਦੇ ਆ। ਪਤਾ ਨਹੀਂ ਕੀ ਕਾਰਨ ਆ ਇਹਦੇ ਵਿੱਚ, ਕੀ ਰੀਜਨ ਆ, ਇਹ ਤਾਂ ਵਕੀਲ ਸਾਹਿਬ ਦੱਸ ਸਕਦੇ। ਉਹਨਾਂ ਤੱਕ ਇਹ ਵੀਡੀਓ ਪਹੁੰਚਾਉਂਦੀ ਪਹੁੰਚਦੀ ਕਰਦੇ ਹੋ। ਮਾਨ ਸਿੰਘ ਖਾਰਾ ਦੇ ਨਾਲ ਮੇਰੀ ਕਈ ਵਾਰ ਗੱਲਬਾਤ ਹੋਈ ਆ, ਉਹਨਾਂ ਨੇ ਹਰ ਵਾਰ ਮੈਨੂੰ, ਮੈਂ ਨੋਟ ਕੀਤਾ, ਮੇਰੀ ਦੋ ਤਿੰਨ ਵਾਰੀ ਗੱਲ ਹੋਈ ਆ, ਤਿੰਨੇ ਵਾਰ ਉਹਨਾਂ ਨੇ ਤਰੀਕ ਮੈਨੂੰ ਗਲਤ ਦੱਸੀ ਆ ਤੇ ਬਾਅਦ ਵਿੱਚ ਪਤਾ ਲੱਗ ਜਾਂਦਾ ਕਿ ਫਲਾਨੀ ਤਰੀਕ ਆ ਭਾਈ ਅੰਮ੍ਰਿਤਪਾਲ ਸਿੰਘ ਦੀ। ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਵਕੀਲ ਜਿਹੜੀ ਗਲਤ ਰਿਪੋਰਟ ਕਿਉਂ ਦਿੰਦੇ ਨੇ, ਕੀ ਕਾਰਨ ਆ, ਕੀ ਰੀਜਨ ਇਹਦੇ ਵਿੱਚ? ਇਹ ਤਾਂ ਕੋਈ ਉਹ ਨਹੀਂ, ਦੂਜਿਆਂ ਨੂੰ ਦੱਸ ਦਿੰਦੇ ਆ। ਦੱਸੋ ਉਹ ਹਾਂ ਉਹ ਕਿ ਵੱਡੇ ਅਦਾਰੇ ਆ, ਉਹਨਾਂ ਨੂੰ ਸਹੀ ਤਰੀਕ ਦੱਸਦੇ ਆ। ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤੇ ਪਰਿਵਾਰ ਨੂੰ ਬੇਨਤੀ ਆ ਕਿ ਉਹਨਾਂ ਵਕੀਲ ਸਾਹਿਬਾਂ ਨੂੰ ਆਪਣਾ ਨੂੰ ਸਮਝਾਓ, ਭਾਈ ਤੁਸੀਂ ਇਹ ਵਿਤਕਰਾ ਪੱਤਰਕਾਰਾਂ ਦੇ ਨਾਲ ਨਾ ਕਰਿਆ ਕਰੋ, ਝੂਠ ਨਾ ਬੋਲੋ। ਜੇਕਰ ਤੁਸੀਂ ਇਹ ਝੂਠ ਬੋਲਣ ਦਾ ਠੇਕਾ ਲੈਤਾ ਹੋਇਆਗਾ ਜਾਂ ਲੈ ਲਿਆ, ਫਿਰ ਵੱਖਰੀ ਗੱਲ ਆ ਕਿ ਤੁਸੀਂ ਜੋ ਮਰਜ਼ੀ ਝੂਠ ਬੋਲੀ ਜਾਓ, ਨਾ ਅਸੀਂ ਫੋਨ ਕਰੀਏ ਤੁਹਾਨੂੰ, ਨਾ ਅਸੀਂ ਤੁਹਾਨੂੰ ਪੁੱਛੀਏ। ਅਸੀਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਾ, ਆਵਾਜ਼ ਪਹੁੰਚਾਉਣੀ ਹੈ ਲੋਕਾਂ ਤੱਕ, ਉਹ ਸਾਨੂੰ ਸਾਡੇ ਸੂਤਰਾਂ ਤੋਂ ਮਿਲ ਜਾਂਦੀ ਆ। ਤੇ ਅਸੀਂ ਨਾ ਭਾਈ ਤੁਹਾਨੂੰ ਨਾ ਫੋਨ ਕਰਾਂਗੇ, ਨਾ ਤੰਗ ਪਰੇਸ਼ਾਨ ਕਰਾਂਗੇ। ਇਹ ਮੈਨੂੰ ਲੱਗਦਾ ਕਿ ਬਹੁਤ ਮਾੜੀ ਗੱਲ ਆ, ਵਕੀਲ ਸਾਹਿਬ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਤੁਸੀਂ ਮੰਨਦੇ ਹੋ ਕਿ ਅਸੀਂ ਸਿੱਖ ਕੌਮ ਦੇ ਵਕੀਲ ਆ, ਤੇ ਫਿਰ ਜਿਹੜਾ ਝੂਠ ਬੋਲਦਾ ਤੇ ਝੂਠ ਬੋਲਣ ਵਾਲੇ ਲਈ ਕਿੰਨਾ ਪਾਪ ਆ। ਤੇ ਹੁਣ ਜਿਹੜੀ ਤਰੀਕ ਆ ਕਿ ਇੱਕ ਤਾਂ ਤਰੀਕ ਦੱਸ ਦਿੱਤੀ ਆ ਸਤਾਰਾਂ ਜਨਵਰੀ, ਤੇ ਜੇ ਅਸੀਂ ਸੂਤਰਾਂ ਤੋਂ ਪਤਾ ਕੀਤਾ ਤਾਂ ਚੌਦਾਂ ਜਨਵਰੀ ਤਰੀਕ ਆ। ਹੁਣ ਇਹਦੇ ਵਿੱਚ ਵਕੀਲ ਸਾਹਿਬ ਦੱਸ ਸਕਦੇ ਆ ਚੌਦਾਂ ਸਹੀ ਹੈ ਜਾਂ ਸਤਾਰਾਂ ਸਹੀ ਹੈ, ਤੇ ਮੈਨੂੰ ਤਾਂ ਸਤਾਰਾਂ ਦੱਸਿਆ ਹੋਇਆ ਹੈਗਾ, ਸੂਤਰਾਂ ਮੁਤਾਬਕ ਚੌਦਾਂ ਗਈ। ਇਹ ਵਕੀਲ ਸਾਹਿਬ ਹੁਣ ਜੇ ਸਤਾਰਾਂ ਸਹੀ ਆ ਫੇਰ ਤਾਂ ਠੀਕ ਆ, ਫੇਰ ਤਾਂ ਕਹਿ ਦਾਂਗੇ ਕਿ ਭਾਈ ਸਾਥੋਂ ਇਹ ਗਲਤੀ ਹੋ ਗਈ, ਵਕੀਲ ਸਾਹਿਬ ਨੇ ਸਹੀ ਗੱਲ ਦੱਸੀ ਹੈ। ਪਰ ਦੂਜਿਆਂ ਨੂੰ ਗਲਤ ਦੱਸਣਾ ਇਹ ਬਹੁਤ ਮੰਦਭਾਗਾ ਗਾ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਦੇ ਸਾਥੀ ਨੇ ਰਿਹਾ ਹੋਣਾ ਰੋਕ ਕੋਈ ਸਕਦਾ ਨਹੀਂ, ਕਿਉਂਕਿ ਕੋਰਟਾਂ ਨੇ ਜਿਹੜਾ ਹੈਗਾ ਸੂਤਰਾਂ ਮੁਤਾਬਕ ਫੈਸਲਾ ਕਰ ਛੱਡਿਆਗਾ। ਮਾਂ ਬਹਿਸ ਬਹਿਸ ਜਿਹੜੀ ਇੱਕ ਅੱਧੇ ਦਿਨ ਹੋਰ ਹੋ ਸਕਦੀ ਹੈ, ਥੋੜ੍ਹੀ ਤਰੀਕ ਨੇੜੇ ਪੈ ਸਕਦੀ ਆ, ਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਦੇ ਸਿੰਘਾਂ ਦਾ ਐਨ ਐਸ ਏ ਟੁੱਟ ਜਾਊਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਜਿਹੜੇ ਨੇ ਜਲਦੀ ਜੇਲ੍ਹ ਚੋਂ ਰਿਹਾ ਹੋਣਗੇ। ਤੁਹਾਨੂੰ ਵੱਡੀ ਖੁਸ਼ਖਬਰੀ ਦੱਸ ਰਹੇ ਆ। ਤੇ ਖਡੂਰ ਸਾਹਿਬ ਵਾਸੀਆਂ ਦੀ ਸੇਵਾ ਕਰਨਗੇ, ਜਿੱਥੇ ਪੰਜਾਬ ਵਾਸੀਆਂ ਦੀ ਸੇਵਾ ਕਰਨਗੇ, ਜਿੱਥੇ ਕੌਮ ਅੱਜ ਦਾ ਕੌਮ ਦਾ ਬੱਚਾ ਬੱਚਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਯਾਦ ਕਰ ਰਿਹਾਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੌਜਵਾਨ ਜਿਨ੍ਹਾਂ ਦੇ ਬੋਲ ਅੱਜ ਕੰਨਾਂ ਵਿੱਚ ਰੜਕਦੇ, ਉਹਨਾਂ ਨੂੰ ਪੁੱਛ ਕੇ ਦੇਖੋ। ਜਿਨ੍ਹਾਂ ਦੇ ਪੁੱਤ ਨਸ਼ਾ ਛੱਡਣ ਲੱਗੇ ਸੀ ਉਹਨਾਂ ਨੂੰ ਪੁੱਛ ਕੇ ਦੇਖੋ, ਤੇ ਜਿਨ੍ਹਾਂ ਦੇ ਪੁੱਤ ਭਾਈ ਅੰਮ੍ਰਿਤਪਾਲ ਤੋਂ ਬਿਨਾਂ ਉਸ ਤੋਂ ਬਾਅਦ ਮਰ ਗਏ ਚਿੱਟਾ ਪੀ ਕੇ ਜਾਂ ਸਰੰਜਾਂ ਲਾ ਕੇ, ਉਹਨਾਂ ਦੇ ਮਾਂ-ਬਾਪ ਨੂੰ ਪੁੱਛੋ। ਇਸ ਕਰਕੇ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਤੁਹਾਡੇ ਪੁੱਤ ਨਸ਼ਾ ਛੱਡਣ, ਸਰਕਾਰਾਂ ਨਹੀਂ ਚਾਹੁੰਦੀਆਂ ਕਿ ਤੁਸੀਂ ਸਿੱਖ ਸਿੱਖੀ ਵੱਲ ਜਾਓ, ਸਰਕਾਰਾਂ ਚਾਹੁੰਦੀਆਂ ਕਿ ਤੁਸੀਂ ਡੇਰਿਆਂ ਵੱਲ ਜਾਓ, ਸਰਕਾਰਾਂ ਚਾਹੁੰਦੀਆਂ ਤੁਸੀਂ ਨਸ਼ੇ ਕਰੋ, ਸਰਕਾਰਾਂ ਚਾਹੁੰਦੀਆਂ ਨੇ ਘਰ ਘਰ ਠੇਕੇ ਖੋਲ੍ਹ ਦਿੱਤੇ ਕਿ ਤੁਸੀਂ ਉੱਥੇ ਸ਼ਰਾਬਾਂ ਪੀ ਪੀ ਕੇ ਡਿੱਗੀ ਜਾਓ। ਇਸ ਕਰਕੇ ਆਪ ਨੂੰ ਸੋਚਣਾ ਪਊਗਾ ਸਿੱਖ ਕੌਮ ਦੇ ਵਾਸੀਆਂ ਨੂੰ ਕਿ ਕਿਉਂ ਇਹ ਜਨਮ ਜਿਹੜਾ ਬਾਰ-ਬਾਰ ਨਹੀਂ ਮਿਲਦਾ, ਇੱਕ ਵਾਰੀ ਮਿਲਣਾਗਾ। ਜੇ ਤੁਸੀਂ ਬੇ ਬੇਅਰਥਾ ਗਮਾ ਲਿਆ ਇਸ ਨੂੰ ਸਾਰੀ, ਤੇ ਫਿਰ ਮੁੜ ਕੇ ਤੁਸੀਂ ਲੱਭਦੇ ਫਿਰੋਗੇ, ਮੁੜ ਕੇ ਕੁਝ ਨਹੀਂ ਲੱਭਣਾ। ਤੇ ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਦੱਸਣਾ, ਤੇ ਇਹ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੱਕ ਤੇ ਭਾਈ ਇਮਾਨ ਸਿੰਘ ਖਾਰਾ ਤੱਕ ਜ਼ਰੂਰ ਪਹੁੰਚਾ ਦੇਣੀ ਹੈ ਕਿ ਭਾਈ ਤੁਸੀਂ ਜਿਹੜੀ ਤਰੀਕਾਂ ਦੀ ਦੂਜੇ ਪੱਤਰਕਾਰਾਂ ਨੂੰ ਕੁਝ ਹੋਰ ਦੱਸਦੇ ਹੋ, ਦੂਜੇ ਨੂੰ ਕੁਝ ਹੋਰ ਦੱਸਦੇ ਹੋ, ਇਹ ਵਿਤਕਰਾ ਕਿਉਂ ਕਰਦੇ ਹੋ, ਕੀ ਕਾਰਨ ਆ ਤੁਹਾਡਾ, ਕੀ ਰੀਜਨ ਆ ਇਹਨਾਂ ਦਾ, ਇਹ ਸਾਨੂੰ ਦੱਸਿਆ ਜਾਵੇ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।